ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੈ ਕੇ ਆਏ patiala shahi pagg ਦੀ ਵੀਡੀਓ, ਜਿਹਦੀ ਲੈਂਥ ਹੈਗੀ ਹੈ 7.5 ਮੀਟਰ ਤੇ ਕੱਪੜਾ ਆਪਾਂ ਫੁੱਲ ਵੈਲ ਵਰਤਿਆ ਜੀ। ਤੇ ਪੱਗ ਨੂੰ ਸ਼ੇਪ ਦੇਣ ਲਈ ਆਪਾਂ ਸਾਈਡ ਤੇ ਜੂੜਾ ਕਰਕੇ ਬੇਸ ਬੰਨ੍ਹਿਆ ਤੇ ਜਿਹੜੀ ਪੱਗ ਦੀ ਪੂਣੀ ਆ ਉਹ ਆਪਾਂ ਆਮ ਤਰੀਕੇ ਨਾਲ ਹੀ ਕਰੀਏ। ਜਿਹੜਾ ਪਹਿਲਾ ਲੜ ਲਗਾਉਣਾ, ਪਹਿਲਾਂ ਆਪਾਂ ਸਿਰ ਦੇ ਸੈਂਟਰ 'ਚ ਲਿਆਉਣਾ ਲੜ ਨੂੰ। ਸਿਰ ਦੇ ਸੈਂਟਰ 'ਚ ਲਿਆ ਕੇ ਪਹਿਲਾਂ ਥੱਲੇ ਲੜ ਨੂੰ ਖਿੱਚਣਾ। ਥੱਲੇ ਖਿੱਚ ਕੇ ਆਪਾਂ ਹਲਕਾ ਥੱਲੇ ਮੋੜਾਂਗੇ ਤਾਂ ਜੋ ਜਿਹੜਾ ਆਪਣਾ ਲੜ ਆ ਉਹ ਟਿਕਿਆ ਰਹੇ। ਆਪਾਂ ਅੱਧੀ ਅੱਖ ਦੇ ਅੱਧੀ ਗੱਲ ਢੱਕ ਕੇ ਲੜ ਨੂੰ ਲਗਾ ਦੇਣਾ ਹੈ। ਜਿਹੜਾ ਆਪਾਂ ਦੂਜਾ ਲੜ ਲਗਾਉਣਾ, ਉਹਨੂੰ ਆਪਾਂ ਬੈਕ ਤੋਂ ਪਿੰਚ ਕਰਕੇ ਜਿਹੜਾ ਆਪਾਂ ਪਹਿਲਾ ਲੜ ਲਗਾਇਆ ਸੀ ਉਹ ਲੜ 'ਤੇ ਆਪਾਂ ਥੱਲੇ ਰੱਖਾਂਗੇ। ਲੜ ਨੂੰ ਥੱਲੇ ਰੱਖ ਕੇ ਪਹਿਲਾਂ ਇੱਕ ਵਾਰੀ ਲੜ ਨੂੰ ਮੋੜਾਂਗੇ, ਮੋੜ ਕੇ ਸਾਫ਼ ਕਰਕੇ ਲੜ ਨੂੰ ਲਗਾ ਦੇਣਾ ਹੈ। ਜਿਹੜਾ ਫਾਸਲਾ ਉਹ ਆਪਾਂ ਵੱਧ ਰੱਖਾਂਗੇ। ਅਤੇ ਜਿਹੜਾ ਆਪਾਂ ਤੀਜਾ ਲੜ ਲਗਾਉਣਾ, ਉਹਨੂੰ ਵੀ ਆਪਾਂ ਉਸੇ ਤਰੀਕੇ ਨਾਲ ਲਗਾਉਣਾ। ਪਹਿਲਾਂ ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ। ਪਿੰਚ ਕਰਕੇ ਜਿਹੜਾ ਦੂਜਾ ਲੜ ਲਗਾਇਆ ਸੀ ਉਹ ਲੜ ਦੇ ਆਪਾਂ ਥੱਲੇ ਲੜ ਨੂੰ ਰੱਖਾਂਗੇ। ਪਹਿਲਾਂ ਲੜ ਨੂੰ ਇੱਕ ਵਾਰੀ ਮੋੜ ਦੇਣਾ ਹੈ। ਮੋੜ ਕੇ ਆਪਾਂ ਲੜ ਨੂੰ ਫੇਰ ਥੱਲਿਓਂ ਖਿੱਚਣਾ ਤਾਂ ਜੋ ਆਪਣਾ ਲੜ ਆ ਜਿਹੜਾ ਸਾਫ਼ ਹੋ ਜਾਵੇ। ਲੜ ਨੂੰ ਉੱਪਰੋਂ ਥੱਲੇ ਅੱਧਾ ਅੱਧਾ ਫੋਲਡ ਕਰਕੇ ਲੜ ਨੂੰ ਆਪਾਂ ਲਗਾ ਦੇਣਾ ਹੈ। ਅਤੇ ਆਪਾਂ ਬਾਅਦ ਦੇ ਨਾਲ ਹੁਣ ਪੇਚਾਂ ਦੀ ਸਫਾਈ ਕਰਾਂਗੇ। ਪੇਚਾਂ ਦੀ ਮੋਟਾਈ ਅਤੇ ਫਾਸਲਾ ਆਪਾਂ ਬਰਾਬਰ ਰੱਖਣਾ ਹੈ। ਜਿਹੜਾ ਆਪਾਂ ਚੌਥਾ ਲੜ ਲਗਾਉਣਾ, ਬੈਕ ਤੋਂ ਪਿੰਚ ਕਰਕੇ ਜਿਹੜਾ ਆਪਾਂ ਤੀਜਾ ਲੜ ਲਗਾਇਆ ਸੀ ਉਹ ਲੜ ਦੇ ਆਪਾਂ ਥੱਲੇ ਲੜ ਨੂੰ ਰੱਖਾਂਗੇ। ਥੱਲੇ ਰੱਖ ਕੇ ਪਹਿਲਾਂ ਲੜ ਨੂੰ ਇੱਕ ਵਾਰੀ ਥੱਲਿਓਂ ਫੋਲਡ ਕਰਾਂਗੇ। ਫੋਲਡ ਕਰਕੇ ਪਹਿਲਾਂ ਲੜ ਨੂੰ ਥੱਲਿਓਂ ਖਿੱਚਾਂਗੇ। ਖਿੱਚ ਕੇ ਤਾਂ ਜਿਹੜਾ ਆਪਣਾ ਲੜ ਆ ਉਹ ਸਾਫ਼ ਹੋ ਜਾਵੇ। ਸਾਫ਼ ਕਰਕੇ ਆਪਾਂ ਲੜ ਨੂੰ ਲਗਾ ਦੇਣਾ ਹੈ। ਫਿਰ ਆਪਾਂ ਬਾਅਦ ਦੇ ਨਾਲ ਲੜ ਦੀ ਸਫਾਈ ਕਰ ਲੈਣੀ ਹੈ। ਅਤੇ ਜਿਹੜਾ ਆਪਾਂ ਪੰਜਵਾਂ ਲੜ ਲਗਾਉਣਾ, ਉਹਨੂੰ ਵੀ ਆਪਾਂ ਉਸੇ ਤਰੀਕੇ ਨਾਲ ਲਗਾਵਾਂਗੇ। ਪਹਿਲਾਂ ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ। ਪਿੰਚ ਕਰਕੇ ਜਿਹੜਾ ਚੌਥਾ ਲੜ ਲਗਾਇਆ ਸੀ ਉਹ ਲੜ 'ਤੇ ਆਪਾਂ ਥੱਲੇ ਲੜ ਨੂੰ ਰੱਖਾਂਗੇ। ਥੱਲੇ ਰੱਖ ਕੇ ਪਹਿਲਾਂ ਇਹ ਲੜ ਨੂੰ ਇੱਕ ਵਾਰੀ ਮੋੜਾਂਗੇ। ਥੱਲਿਓਂ ਮੋੜ ਕੇ ਆਪਾਂ ਪਹਿਲਾਂ ਥੱਲਿਓਂ ਖਿੱਚਣਾ ਹੈ। ਖਿੱਚ ਕੇ ਸਾਫ਼ ਕਰਕੇ ਲੜ ਨੂੰ ਉੱਪਰੋਂ ਥੱਲਿਓਂ ਅੱਧਾ ਅੱਧਾ ਫੋਲਡ ਕਰਕੇ ਲਗਾ ਦੇਣਾ ਹੈ ਲੜ ਨੂੰ। ਫਿਰ ਬਾਅਦ ਦੇ ਨਾਲ ਆਪਾਂ ਲੜ ਦੀ ਸਫਾਈ ਕਰ ਲੈਣੀ ਹੈ।
ਆਪਾਂ ਬਾਅਦ ਨਾਲ ਸਾਰੇ ਲੜਾਂ ਨੂੰ ਸੈੱਟ ਕਰ ਲੈਣਾ ਹੈ। ਜਿਹੜਾ ਆਪਾਂ ਛੇਵਾਂ ਲੜ ਲਗਾਉਣਾ ਬੈਕ ਤੋਂ ਪਿੰਚ ਕਰਕੇ, ਜਿਹੜਾ ਆਪਾਂ ਪੰਜਵਾਂ ਲੜ ਲਗਾਇਆ ਸੀ ਉਹ ਲੜ ਦੇ ਥੱਲੇ ਆਪਾਂ ਲੜ ਨੂੰ ਰੱਖਾਂਗੇ। ਥੱਲੇ ਰੱਖ ਕੇ ਪਹਿਲਾਂ ਲੜ ਨੂੰ ਇੱਕ ਵਾਰੀ ਮੋੜਨਾ ਹੈ। ਮੋੜ ਕੇ ਲੜ ਨੂੰ ਆਪਾਂ ਸਾਫ਼ ਕਰਕੇ ਲਗਾ ਦੇਣਾ ਹੈ। ਫਿਰ ਆਪਾਂ ਬਾਦ ਦੇ ਨਾਲ ਲੜ ਦੀ ਸਫਾਈ ਕਰ ਲੈਣੀ ਹੈ। ਜਿਹੜੇ ਜਿੱਥੋਂ ਲੜ ਜ਼ਿਆਦਾ ਬਾਹਰ ਨਿਕਲਦੇ ਨੇ, ਉੱਥੇ ਆਪਾਂ ਬਾਦ ਦੇ ਨਾਲ ਲੜਾਂ ਨੂੰ ਦੱਬ ਲੈਣਾ ਹੈ ਅੰਦਰ ਨੂੰ। ਹੁਣ ਆਪਾਂ ਬਾਦ ਦੇ ਨਾਲ ਲੜ ਦੀ ਸਫਾਈ ਕਰ ਲੈਣੀ ਹੈ। ਜਿਹੜੇ ਵੀਰ ਸਾਡੇ ਚੈਨਲ 'ਤੇ ਨਵੇਂ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਜੋ ਹੋਰ ਤੁਹਾਨੂੰ ਨਵੇਂ ਤਰੀਕੇ ਦੀਆਂ ਪੱਗਾਂ ਦੀਆਂ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ। ਜਿਹੜੇ ਉੱਪਰਲੇ ਪੇਚ ਨੂੰ ਆਪਾਂ ਹੱਥ ਦੇ ਨਾਲ ਸੈੱਟ ਕਰ ਲੈਣੇ ਨੇ। ਜਿਹੜੇ ਲੜ ਨੇ ਉਹਨਾਂ ਦੀ ਮਗਰ ਤੱਕ ਸਫਾਈ ਕਰਨ ਲਈ ਤੁਸੀਂ ਡਬਲ ਸ਼ੀਸ਼ੇ ਦੀ ਵੀ ਵਰਤੋਂ ਕਰ ਸਕਦੇ ਹੋ। ਅਤੇ ਲੜਾਂ 'ਚ ਆਪਾਂ ਉੱਪਰਲਿਆਂ 'ਚ ਬਾਲ ਫੇਰ ਲੈਣਾ ਹੈ ਹਲਕਾ ਹਲਕਾ। ਉੱਪਰਲੇ ਲੜਾਂ ਦੀ ਸਫਾਈ ਕਰਨ ਲਈ ਵੀ ਤੁਸੀਂ ਡਬਲ ਸ਼ੀਸ਼ੇ ਦੀ ਵਰਤੋਂ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਉਹਨਾਂ ਵੀਰਾਂ ਤੱਕ ਪਹੁੰਚ ਸਕੇ ਜਿਹੜੇ patiala shahi pagg ਸਿੱਖਣਾ ਚਾਹੁੰਦੇ ਨੇ, ਜਾਂ ਕਈ ਵੀਰਾਂ ਨੂੰ patiala shahi pagg ਬੰਨ੍ਹਣ ਵਿੱਚ ਪ੍ਰੋਬਲਮ ਆਉਂਦੀ ਆ, ਤਾਂ ਜੋ ਉਹ ਆਪਣੀ ਪ੍ਰੋਬਲਮ ਸੋਲਵ ਕਰ ਸਕਣ।
ਤੇ ਜਿਹੜਾ ਆਪਾਂ ਕਲਗੀ ਲੜ ਲਗਾਉਣਾ, ਜਿਹੜਾ ਨੱਕ ਦੀ ਸੇਧ 'ਚ ਪਹਿਲਾਂ ਆਪਾਂ ਪੱਗ ਪਿੰਨ ਲਗਾ ਲੈਣਾ ਹੈ। ਪੱਗ ਪਿੰਨ ਲਗਾ ਕੇ ਜਿਹੜਾ ਲੜ ਆ ਉਹਨੂੰ ਆਪਾਂ ਉੱਪਰ ਤੇ ਥੱਲੇ ਅੱਧਾ ਅੱਧਾ ਫੋਲਡ ਕਰ ਲੈਣਾ ਹੈ। ਫੋਲਡ ਕਰਕੇ ਪਹਿਲਾਂ ਲੜ ਨੂੰ ਰੱਖ ਲੈਣਾ ਹੈ। ਰੱਖ ਕੇ ਪਹਿਲਾਂ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਤੇ ਜਿਹੜਾ ਆਪਾਂ ਪੱਗ ਬੰਨ੍ਹਣ ਲਗਾਇਆ ਸੀ, ਉਹ ਪੱਗ ਬੰਨ੍ਹ ਦੇ ਥੱਲੇ ਲੜ ਨੂੰ ਰੱਖਾਂਗੇ। ਥੱਲੇ ਰੱਖ ਕੇ ਲੜ ਨੂੰ ਆਪਾਂ ਸੱਜੇ ਪਾਸੇ ਵੱਲ ਨੂੰ ਮੋੜ ਦੇਣਾ ਹੈ। ਮੋੜ ਕੇ ਜਿੰਨੇ ਕੁ ਛੇਵੇਂ ਲੜ ਦੀ ਚੌੜਾਈ ਆ, ਉਹਦੇ ਮੁਤਾਬਕ ਆਪਾਂ ਲੜ ਨੂੰ ਲਗਾ ਦੇਣਾ ਹੈ ਚੌੜਾ ਕਰਕੇ। ਵੀਡੀਓ ਦੇਖਣ ਲਈ ਧੰਨਵਾਦ। ਜਲਦੀ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।